ਹਾਂ ਭਾਈ, ਕਿਵੇਂ ਆ?
ਹਾਂਜੀ ਡੈਡੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਤੇ ਹੋਰ ਭਾਈ, ਠੀਕ ਚੱਲਦੀ ਆ ਕਲੀਨਿਕ ਤੇਰਾ?
ਹਾਂ ਡੈਡੀ ਜੀ, ਠੀਕ ਚੱਲੀ ਜਾਂਦੀ ਹੈਗੀ।
ਅੱਛਾ, ਕੀ ਨਵੀਂ ਤਾਜ਼ੀ ਆ ਭਾਈ ਤੇਰੀ?
ਬਸ ਨਵੀਂ ਤਾਜ਼ੀ ਕੀ ਹੈਗੀ, ਆਪਣੇ ਸਮਰ ਨੂੰ ਸਕੂਲ ਛੱਡ ਕੇ ਆਈ ਸੀਗੀ ਹੁਣੇ ਸਕੂਟੀ ਤੇ।
ਤੈਨੂੰ ਅੱਛਾ,
ਉਹ ਵੈਨ ਤੋਂ ਹਟਾ ਲਿਆ ਨਾ ਇੱਕ ਵਾਰ ਤਾਂ।
ਕਾਹਤੋਂ ਹਟਾ ਲਿਆ? ਆਪੇ ਵੈਨ ਜਾਂਦਾ ਹੁਣ, ਅੱਗੇ ਧੁੰਦਾਂ ਆਈ ਜਾਂਦੀਆਂ ਭਾਈ, ਤੇ ਤੂੰ ਹੋਰ।
ਨਹੀਂ ਕੇਰਾ ਨਾ ਉਹ ਮਨ ਨਹੀਂ ਲਾ ਰਿਹਾ ਸੀਗਾ, ਫਿਰ ਮੈਨੂੰ ਅੱਧਾ ਘੰਟਾ ਰੁਕਣਾ ਪੈਂਦਾ ਹੈਗਾ, ਫਿਰ ਵੈਨ ਵਾਲੇ ਅਲਾਊ ਨਹੀਂ ਕਰਦੇ ਗੇ ਆਪਦੇ ਮੰਮੀ ਡੈਡੀ ਨੂੰ ਬੱਚਿਆਂ ਦੇ, ਤਾਂ ਫਿਰ ਤਾਂ ਕਰਕੇ ਮੈਂ ਕਿਹਾ 10 ਕੁ ਦਿਨ ਤਾਂ ਜੀਅ ਲੱਗ ਜੂਗਾ।
ਹਾਂ, ਅੱਛਾ, ਤੇ ਤੂੰ ਘਰ ਦੀ ਭਾਈ ਨਰਸ ਆ ਗਈ ਤੇ ਇੱਕ ਤੂੰ ਆ ਗਈ ਮੇਰੀ ਨੂੰਹ, ਤੇ ਹੁਣ ਤੈਨੂੰ ਭਾਈ ਦੱਸੀਏ ਕਿ ਨਾ ਦੱਸੀਏ, ਮੈਂ ਤਾਂ ਇਸੇ ਚੱਕਰ ਦੇ ਵਿੱਚ ਤੁਰਿਆ ਫਿਰਦਾ।
ਨਾ ਨਾ ਡੈਡੀ ਜੀ, ਤੁਸੀਂ ਮੈਨੂੰ ਨਾ ਦੱਸੋਗੇ ਕਿਹਨੂੰ ਦੱਸੋਗੇ? ਲੈ ਗੱਲ ਤਾਂ ਦੱਸਣੀ ਪਊਗੀ ਤੁਹਾਨੂੰ।
ਗੱਲ ਇਹ ਹੈ ਕਿ ਹੁਣ ਭਾਈ ਤੈਨੂੰ ਦੱਸਾਂ ਤਾਂ ਤੂੰ ਹੱਸੇਂਗੀ ਮੇਰੇ ਤੇ।
ਨਾ ਨਾ ਡੈਡੀ ਜੀ, ਲੈ ਮੈਂ ਕਿਉਂ ਹੱਸੂੰਗੀ? ਮੈਂ ਹੁਣ ਸਾਡੇ ਕੋਲੇ ਤਾਂ ਇਹੋ ਜਿਹੇ ਕੇਸ ਆਉਂਦੇ ਰਹਿੰਦੇ ਹੈਗੇ।
ਹਾਂ,
ਕਹਿੰਦੇ ਹੈਗੇ ਵੀ ਜਿਹੜਾ ਪਿੰਡ ਦਾ ਸਰਪੰਚ ਹੁੰਦਾ ਹੈ ਤੇ ਇੱਕ ਪਿੰਡ ਦੀ ਨਰਸ ਜਾਂ ਦਾਈ ਹੁੰਦੀ ਹੈ, ਢਿੱਡ ਨਹੀਂ ਲੁਕੋ ਸਕਦੇ ਆਪਾਂ।
ਠੀਕ ਹੈ ਵੀ ਤੁਸੀਂ, ਮੈਂ ਤੁਹਾਡੇ ਨਾਲ ਜਿਹੜੀ ਗੱਲ ਕਰ ਰਿਹਾ ਇੱਕ ਨੂੰਹ ਸਮਝ ਕੇ ਨਹੀਂ ਕਰ ਰਿਹਾ ਮੈਂ, ਇੱਕ ਤੁਸੀਂ ਡਾਕਟਰ ਹੋ ਤੇ ਮੈਂ ਮਰੀਜ਼ ਹਾਂ। ਤੁਸੀਂ ਮੇਰੇ ਨਾਲ ਵਾਅਦਾ ਕਰੋ ਵੀ ਉਸੇ ਤਰੀਕੇ ਨਾਲ ਮੇਰੇ ਨਾਲ ਡੀਲ ਕਰੋਗੇ ਤਾਂ ਫਿਰ ਤਾਂ ਮੈਂ ਤੇਰੇ ਨਾਲ ਗੱਲ ਕਰਾਂ।
ਨਾ ਨਾ, ਮੈਂ ਤਾਂ ਹੁਣ ਚਲੋ ਮੈਂ ਹੁਣ ਤੁਹਾਡੀ ਨਾ ਮਨਪ੍ਰੀਤ ਹੈ ਨਹੀਂ, ਮੈਂ ਤੁਹਾਡੀ ਨੂੰਹ ਹੈ ਨਹੀਂ ਗੀ ਤੇ ਮੈਂ ਤੁਹਾਡੀ ਨਰਸ ਹੈਗੀ, ਮੈਂ ਇੱਕ ਤੁਸੀਂ ਮਰੀਜ਼ ਹੋ। ਹੁਣ ਦੱਸੋ ਡੈਡੀ ਜੀ।
ਦਿੱਕਤ ਭਾਈ ਇਹ ਹੋ ਗਈ ਕਿ ਰਾਤ ਤੇਰੀ ਬੇਬੇ ਕਹਿੰਦੀ ਵੀ ਅੱਜ ਠੰਡ ਜੀ ਹੈ, ਤੇ ਮੈਂ ਬਣਾਉਣ ਮੀਟ ਨਹੀਂ ਬਣਾਇਆ ਸੀ ਰਾਤ ਆਪਾਂ,
ਅੱਛਾ ਹਾਂਜੀ ਡੈਡੀ ਜੀ।
ਤੇ ਮੀਟ ਬਣਾ ਲਿਆ, ਤੇ ਮੀਟ ਦੇ ਨਾਲ ਭਾਈ ਮੈਂ ਵੀ ਕੋਈ ਦੋ ਦੋ ਪੈਗ ਜੇ ਮੈਂ ਵੀ ਲਾ ਲਏ।
ਹਾਂਜੀ ਡੈਡੀ ਜੀ, ਉਹ ਤਾਂ ਤੁਹਾਡੀ ਆਦਤ ਹੈਗੀ ਹੈ, ਕਦੇ ਕਦੇ ਕਰ ਲੈਂਦੇ ਤੁਸੀਂ ਡਰਿੰਕ ਸਰਦੀਆਂ 'ਚ।
ਹੂੰ, ਹਾਂ, ਪੈਗ ਲਾ ਲਏ ਤੇ ਉਸ ਤੋਂ ਬਾਅਦ ਹੁਣ ਚੱਕਰ ਕੀ ਪੈ ਗਿਆ ਕਿ ਤੇਰੇ ਵਾਲੀ ਬੇਬੇ ਕਹਿੰਦੀ ਕਿ ਮੈਨੂੰ ਤਾਂ ਨਾ ਮਤਲਬ ਅੱਜ ਸਾਰੀ ਰਾਤ ਰੇਲ ਬਣਾਈ,
ਹਾਂ
ਤੇ ਸਾਰੀ ਰਾਤ ਮੇਰੀ ਰੇਲ ਬਣਾਈ, ਤੇ ਮੈਂ ਕਿਹਾ ਵੀ ਕੋਈ ਨਹੀਂ ਵੀ ਬਣਾ ਦੂੰਗਾ।
ਹੂੰ
ਫਿਰ ਕਹਿੰਦੀ ਨਾ ਕਿ ਤੂੰ ਦਾਰੂ ਪੀ ਕੇ ਨਾ ਉੱਤੋਂ ਦੀ ਇੱਕ ਗੋਲੀ ਜਿਹੀ ਖਾ ਲੈ ਨਾ, ਤੇ ਉਹਦੇ ਨਾਲ ਨਾ ਵਧੀਆ ਚੱਲ ਜਾਂਦਾ ਕੰਮ।
ਹੂੰ
ਤੇ ਮੈਂ ਭਾਈ ਉਹ ਖਾ ਲਈ ਗੋਲੀ।
ਹੂੰ। ਬੇਬੇ ਨੂੰ ਇਹਦੀਆਂ ਕਿੱਥੋਂ ਪਤਾ ਲੱਗਣ ਲੱਗ ਗਈਆਂ ਹਰਕਤਾਂ ਡੈਡੀ ਜੀ?
ਬੇਬੇ ਦਾ ਤਾਂ ਹੁਣ ਪਤਾ ਨਹੀਂ ਵੀ ਬੇਬੇ ਨੇ, ਮੈਨੂੰ ਇਸੇ ਚੀਜ਼ ਦਾ ਤਾਂ ਡਰ ਹੈ ਵੀ ਤੇਰੀ ਬੇਬੇ ਨੂੰ ਪਤਾ ਕਿਵੇਂ ਲੱਗ ਗਿਆ ਇਸ ਚੀਜ਼ ਦਾ।
ਤੁਸੀਂ ਗਜਾਈ ਹੋਣੀ ਹੈ ਡੈਡੀ ਜੀ ਬੇਬੇ ਤਾਂ ਹੀ ਤਾਂ ਐਂ ਕਰਦੀ। ਲੈ ਤੁਸੀਂ ਗਜਾਈ ਹੋਣੀ ਹੈ ਡੈਡੀ ਜੀ ਤੁਸੀਂ।
ਮੈਂ ਤਾਂ ਮੈਨੂੰ ਤਾਂ ਸਹੁੰ ਲੱਗੇ, ਤੁਹਾਡੀ ਸਹੁੰ ਲੱਗੇ, ਮੈਂ ਤਾਂ ਆਪਾਂ ਤਾਂ ਕਦੇ ਜ਼ਿੰਦਗੀ 'ਚ ਪਹਿਲੀ ਵਾਰੀ ਆਹ ਟਰਾਈ ਕੀਤੀ ਹੈ। ਤੇ ਮੈਂ ਤਾਂ ਬਈ ਬੇਬੇ ਨੂੰ ਤੈਨੂੰ ਤਿੰਨ ਵਾਰੀ ਕੀ, ਚਾਰ ਵਾਰੀ ਕੀ, ਪੰਜ ਵਾਰੀ ਅੰਦਰ ਵੀ ਨਹੀਂ ਲੈਂਦਾ।
ਬੇਬੇ ਤਾਂ ਤਾਂ ਹੀ ਬੇਬੇ ਅੱਜ ਉੱਠੀ ਨੀ ਗੀ, ਮੰਜੇ ਤੇ ਹੀ ਬੈਠੀ ਸੀਗੀ।
ਹੂੰ। ਹਾਂ, ਬੇਬੇ ਦਾ ਤੇ
ਸਮਰ ਦਾ ਵੀ ਜੂੜਾ ਨੀ ਕੀਤਾ ਅੱਜ ਤਾਂ। ਹੂੰ।
ਹਾਂ, ਬਸ ਜੂੜਾ ਹੋ ਗਿਆ ਬੇਬੇ ਦੇ ਆਪਦੇ ਸਾਰੀਆਂ ਤਾਂਗੜ ਪਟੀਏ ਖੁੱਲ ਗਏ ਤਾਂ ਟਾਂਕੇ ਟੂੰਕੇ ਸਿਉਣਾ ਤੇਰੀ ਬੇਬੇ ਦੀਆਂ ਸਾਰੀਆਂ।
ਓਹੋ ਡੈਡੀ ਜੀ, ਫਿਰ ਮੈਂ ਬੇਬੇ ਨੂੰ ਜਾ ਕੇ ਸੰਭਾਲਾਂ।
ਕਿਉਂ ਸੰਭਾਲੂ ਬੇਬੇ ਨੂੰ ਜਾ ਕੇ ਦੱਸ? ਮੈਂ ਤਾਂ ਤੇਰੇ ਅੱਗੇ ਦੁੱਖ ਰੋਨਾ। ਮੈਨੂੰ
ਤੇ ਬੇਬੇ ਨੂੰ ਤਾਂ ਸੰਭਾਲਣੀ ਪਊਗੀ ਡੈਡੀ ਜੀ।
ਮੇਰੇ ਨਾਲ ਤਾਂ ਮੈਂ ਤਾਂ ਪਤਾ ਨਹੀਂ ਕਿਹੜੀ ਕਾਂ ਖਣੀ ਉਹ ਦੇਤਾ ਮੈਨੂੰ ਨਾਲ ਉਹਨਾਂ ਨੇ।
ਓਹੋ ਡੈਡੀ ਜੀ, ਤੁਸੀਂ ਮੈਨੂੰ ਪੁੱਛਣਾ ਤਾਂ ਸੀਗਾ ਇੱਕ ਵਾਰ ਵੀ ਆ ਕਾਹਦੇ ਵਾਸਤੇ ਹੈਗੀ।
ਹੈਂ, ਪੁੱਛਣਾ ਤਾਂ ਕੀ ਸੀ ਹੁਣ, ਪਰ ਗੱਲ ਹੀ ਉਹ ਆ ਗਈ ਨਾ ਉਵੇਂ ਦੀ।
ਹੁਣ ਡੋਜ਼ ਤੁਸੀਂ ਘੱਟ ਲੈਣੀ ਸੀਗੀ ਤੁਸੀਂ।
ਹੈਂ,
ਹੁਣ ਬਾਥਰੂਮ ਦੀ ਦਿੱਕਤ ਹੋਈ ਪਈ ਹੋਣੀ ਹੈ ਤੁਹਾਨੂੰ।
ਦਿੱਕਤ ਤਾਂ ਹੋਈ ਪਈ ਹੈ ਤੇ ਪਰ ਹੁਣ ਮੇਰਾ ਤਾਂ ਹੁਣ ਇੱਥੇ ਨਾ ਕਰੇ ਹੁਣ ਕਿਸੇ ਦਾ।
ਕੋਈ ਨੀ ਡੈਡੀ ਜੀ, ਫਿਰ ਕੋਈ ਦਵਾਈ ਦਵੂਈ ਦਿੰਨੀ ਆ, ਫਿਰ ਮੈਂ ਘਰੇ ਆਵਾਂ ਹਨਾ।
ਘਰੇ ਆ ਕੇ ਕੀ ਦਿੰਨੀ ਦਵਾਈ? ਮੈਂ ਤਾਂ ਤੁਹਾਨੂੰ ਹੁਣ ਮੈਂ ਤਾਂ ਤੇਰੀ ਬੇਬੇ ਨਾਲ ਗੱਲ ਕਰਾ ਕੇ ਤੇ ਬੈਠਾ ਹੂੰ। ਹੁਣ ਮੇਰਾ ਇਲਾਜ।
ਡੈਡੀ ਜੀ, ਫਿਰ ਉਹ ਪਲਾਟ ਹੈ ਜਿਹੜਾ ਬਾਹਰਲਾ, ਉਹ ਕਿਵੇਂ ਕਰੋਗੇ?
ਹਾਂ,
ਜਿਹੜਾ ਬਾਹਰਲਾ ਪਲਾਟ ਹੈ ਉਹਦਾ ਕਿਵੇਂ ਕਰੋਗੇ?
ਬਾਹਰਲੇ ਪਲਾਟ ਦਾ ਕੀ ਕਰਨਾ ਦੱਸੋ ਫਿਰ ਤੁਸੀਂ?
ਫਿਰ ਤਾਂ ਮੈਂ ਕੋਈ ਇਹਦੀ ਵੀ ਦਵਾਈ ਬਣਾ।
ਹੂੰ।
ਹੂੰ।
ਦਵਾਈ ਬਣ ਜਾ ਤੂੰ, ਤੇਰਾ ਸਾਰਾ ਕੁਛ ਹੀ ਕਰ ਦੂੰਗਾ ਮੈਂ। ਹੁਣ ਦੱਸ ਕੀ ਕਰਨਾ?
ਬਾਹਰਲਾ ਜਿਹੜਾ ਪਲਾਟ ਹੈਗਾ ਉਹ ਜਾਂ ਤਾਂ ਸਮਰ ਦੇ ਨਾਮ ਕਰਵਾਓ ਜਾਂ ਮੇਰੇ ਨਾਮ ਕਰਵਾਓ।
ਮੈਂ ਤੇਰੇ ਨਾਮ ਹੀ ਕਰਵਾਉਂਗਾ।
ਤੇ ਫਿਰ ਤਾਂ ਕੋਈ ਨੀ, ਫਿਰ ਤਾਂ ਭਾਵੇਂ ਰੋਜ਼ ਖਾ ਲਿਆ ਕਰੋ।
ਨਹੀਂ, ਮੈਨੂੰ ਖਾਣ ਦੀ ਲੋੜ ਕੀ ਹੈ? ਜਦੋਂ ਤੂੰ ਸਾਰਾ ਕੁਝ ਕਰੇਂਗੀ ਤਾਂ ਫਿਰ ਨਹੀਂ ਤੋਂ ਕਰ ਦਿਆ ਕਰੂੰ ਮੈਂ ਤਾਂ। ਉਹ ਤਾਂ ਉਹਨੇ ਬੁੜੀ ਨੇ ਮਰਵਾਤਾ ਜਮਾਂ ਹੀ।
ਚਲੋ ਫਿਰ ਡੈਡੀ ਜੀ, ਮੈਂ ਆਉਣੀ ਆ ਘਰੇ ਤੇ ਹਨਾ, ਤੇ ਬੇਬੇ ਫਿਰ ਬੇਬੇ ਦਾ ਕਿਵੇਂ ਕਰਾਂਗੇ? ਜਾਂ ਐਂ ਕਰੋ, ਮੈਂ ਇੱਥੇ ਰੁਕ ਜਾਂਦੀ ਹੈਗੀ, ਤੁਸੀਂ ਆ ਜਾਓ।
ਬੇਬੇ ਦਾ ਤਾਂ ਕੀ ਕਰਨਾ ਹੈ ਹੁਣ? ਬੇਬੇ ਤਾਂ ਹੁਣ ਬੇਬੇ ਤੋਂ ਝਾੜ ਚੱਲਦੀ ਨਹੀਂ ਹੁਣ। ਮੈਨੂੰ ਤਾਂ ਕੋਈ ਹੱਲ ਲੱਭੋ।
ਤੁਸੀਂ ਐਂ ਕਰੋ, ਡਿਸਪੈਂਸਰੀ 'ਚ ਆ ਜਾਓ ਮੇਰੀ 'ਚ, ਤੇ ਕੋਈ ਨੀ ਆਉਂਦੀ, ਉਹ ਸਫਾਈ ਵਾਲੀ ਆਊਗੀ, ਉਹ ਕੰਮ ਕਰਕੇ ਆਊਗੀ।
ਸਫਾਈ ਵਾਲੇ ਤਾਂ ਆ ਜਾਊਗੀ, ਪਰ ਮੇਰਾ ਕੰਮ ਤਾਂ ਕਰਨਾ ਪਊਗਾ ਨਾ ਹੁਣ। ਮੈਂ ਇਕੱਲੇ ਆਏ ਤੋਂ ਤਾਂ ਨਹੀਂ ਮੇਰਾ ਕੰਮ ਚੱਲਦਾ।
ਹਾਂ ਹਾਂ, ਤੁਸੀਂ ਆ ਜਾਓ ਉੱਥੇ ਵੀ, ਉੱਥੇ ਕੋਈ ਹੋਰ ਤਾਂ ਹੁਣ ਆਉਂਦਾ ਨੀ ਗਾ, ਸਫਾਈ ਵਾਲੀ ਆਊਗੀ, ਉਹ ਕਰਕੇ ਕੰਮ ਆਪਦਾ ਚਲੀ ਜਾਊਗੀ ਵਾਪਸ।
ਹੋਰ ਭਾਜੀ। ਹਾਂ ਹਾਂ,
ਹਾਂ, ਤੇ ਇਹ ਤਾਂ ਹੈ, ਸੋਚਣਾ ਪੈਂਦਾ ਵੈਸੇ ਵੀ, ਹਰ ਇੱਕ ਚੀਜ਼ ਸੋਚਣੀ ਪੈਂਦੀ ਹੈ।
ਤੇ ਫਿਰ ਤੂੰ ਇਹ ਦੇਖ ਨਾ ਵੀ ਕੋਈ ਜੁਗਾੜ ਬਿਠਾ ਕੋਈ ਸੈੱਟ ਫਿਰ ਕਰਨ ਵਾਲਾ, ਫਿਰ ਕਿੱਥੇ ਮਿਲਾ ਮਿਲਾਈ ਕਰੀ। ਹੁਣ ਮੇਰਾ ਜੀ ਨਹੀਂ ਕਰਦਾ, ਚੰਗੀ ਰੁੱਸ ਕੇ ਤੂੰ ਬੈਠੀ ਐ ਤੇ ਤੂੰ ਵੀ ਉਸ ਜਗ੍ਹਾ ਸਟੈਂਡ ਨਹੀਂ ਲਿਆ, ਸਟੈਂਡ ਤੂੰ ਵੀ ਨਹੀਂ ਲਿਆ। ਤੂੰ ਵੀ ਉਸ ਟਾਈਮ ਕਹਿੰਦੀ ਨਾ ਵੀ ਮੈਂ ਨਹੀਂ ਜਾਣਾ ਭਾਈ, ਮੈਂ ਤਾਂ ਇੱਥੇ ਰਹੂੰਗੀ, ਇੱਥੇ ਹੀ ਵਸੂੰਗੀ। ਤੂੰ ਵੀ ਆਪਦੇ ਭਰਾ ਨੂੰ ਫੋਨ ਕਰਕੇ ਨਾਲ ਤੂੰ ਇੱਕ ਆਪਦੇ ਸਹੁਰੇ ਬਾਰੇ ਬਿਲਕੁਲ ਵੀ ਨਹੀਂ ਸੋਚਿਆ ਵੀ ਤੈਨੂੰ ਕਿੰਨਾ ਪਿਆਰ ਕਰਦਾ ਹੈ ਇਹ। ਹੂੰ।
ਹੂੰ।
ਚਲੋ ਕੋਈ ਨਾ ਬਾਪੂ ਜੀ, ਮੈਂ
ਹੈਂ?
ਕੋਈ ਨੀ ਬਾਪੂ ਜੀ, ਹੁਣ ਜਿਹੜਾ ਹੋ ਗਿਆ ਹੁਣ ਆ ਗਿਆ, ਹੁਣ ਮੈਂ ਆ ਨਹੀਂ ਸਕਦੀ ਜੀ ਕਿਤੇ।
ਆ ਆ ਨਹੀਂ ਸਕਦੀ ਤੂੰ?
ਮੈਂ ਨਹੀਂ ਸਕਦੀ ਜੀ।
ਫਿਰ ਹੁਣ ਕਿਵੇਂ ਕਰੇਂਗੀ ਫਿਰ? ਹੁਣ ਮੇਰਾ ਤਾਂ ਜੀ ਨਹੀਂ ਲੱਗੀ ਜਾਂਦਾ ਭਾਈ, ਹੁਣ ਫਿਰ ਕੀ ਕਰੀਏ? ਫਿਰ ਕੰਮ ਚ ਲੱਗ ਜੂਗਾ ਮੇਰਾ ਜੁਗਾੜ ਕੇ ਕਿ ਨਹੀਂ ਲੱਗ ਸਕਦਾ?
ਲੈ ਮੈਂ ਸੱਦੀ ਜਾਂਦੀ ਹਾਂ ਡੈਡੀ ਜੀ, ਕਿਹੜੀਆਂ ਗੱਲਾਂ ਕਰੀ ਜਾਂਦੇ ਤੁਸੀਂ?
ਕਿਤੇ ਤੂੰ ਆਖੇ, ਤੁਸੀਂ ਆਖੇ, ਕਿਤੇ ਆਖੇ ਕਿ ਤੂੰ ਲੈ ਤੈਨੂੰ ਠੰਡੀਆਂ ਦਵਾਈਆਂ ਦੇ ਕੇ ਤੋਰ ਦੇ ਮੈਨੂੰ ਤੇ ਮੇਰਾ ਜਮੇ।
ਤੁਸੀਂ ਨਾ ਡੈਡੀ ਜੀ, ਤੁਸੀਂ ਆਓ, ਆਓ ਤਾਂ ਸਹੀ।
ਮੈਂ ਤਾਂ ਆ ਜਾਊਂਗਾ ਫਿਰ, ਪੱਕਾ ਆ ਜਾ। ਭਲੇ ਇੱਕ ਹੋਰ, ਭਲੇ ਇੱਕ ਹੋਰ ਖਾਇਆ ਮੈਂ।
ਆ ਜਾਓ ਫਿਰ। ਨਾ ਨਾ ਡੈਡੀ ਜੀ, ਕਿਰਾਂ ਤਾਂ ਇੱਕ ਵਾਰ ਨਹੀਂ ਬਹੁਤ ਹੈ।
ਹੂੰ।
ਮੈਂ ਦੇਖਾ ਤਾਂ ਸਹੀ ਕਿੰਨਾ ਕੁ ਅਸਰ ਹੁੰਦਾ ਤੁਹਾਨੂੰ, ਫਿਰ ਅਗਲੀ ਵਾਰ ਡੋਜ਼ ਵੀ ਫਿਰ ਉਨੀ ਕੁ ਦੀ ਲਿਆ ਕਰੂੰਗੀ ਮੇਰੇ ਮੁਤਾਬਿਕ।
ਹਾਂ।
ਹਮ।
ਚੰਗਾ ਭਾਈ, ਫਿਰ ਆਉਣਾ।
ਠੀਕ ਠੀਕ।